ਦਾਰੂ ਇੱਕ ਇਹੋ ਜਿਹੀ ਚੀਜ਼ ਹੈ, ਇਹ ਨਾ ਭੇਤ ਵੀਹ ਵੀਹ ਸਾਲ ਦੇ ਕਢਾ ਦਿੰਦੀ ਹੈ। ਚੰਗੀ ਵੀ ਹੈਗੀ ਪਰ ਮਾੜੀ ਬਹੁਤ ਹੈ, ਬਾਹਲੀ ਨਾ ਪੀਆ ਕਰੋ, ਬਾਹਲੀ ਮਾੜੀ ਹੈ। ਕਈ ਘਰਾਂ 'ਚ ਦਾਰੂ ਵੜ ਗਈ, ਉਹਨਾਂ ਦੇ ਘਰ ਨਾ ਸਾਰੇ ਤਬਾਹ ਕਰਤੇ। ਇੰਨੀ ਵੀ ਨਾ ਪੀਆ ਕਰੋ ਕਮਲਿਆਂ ਵਾਂਗੂ ਜਿਵੇਂ ਲੋਕ ਪੀਂਦੇ ਆ। ਤੇ ਇਹਦਾ ਹੁੰਦੀ ਵੀ ਸੌ ਗ੍ਰਾਮ ਪੀ ਲਈ ਤੇ ਖਾ ਪੀ ਕੇ ਬਸ ਪੈ ਗਈ ਘਰੇ ਆਪਦੇ। ਮੈਂ ਗੱਲ ਕਹਿਣ ਲੱਗਿਆ, ਮੈਂ ਗੀਤ ਲਿਖਿਆ ਇੱਕ, ਹਾਂ ਤਾਂ ਮੈਂ ਅਨਪੜ੍ਹ ਹੀ ਤੇ ਵਿੰਗੇ ਟੇਢੇ ਅੱਖਰਾਂ ਨਾਲ ਹੀ ਲਿਖਦਾ ਹੁੰਦਾ, ਤੇ ਪਰ ਗੱਲ ਮੇਰੀ ਸਹੀ ਹੋਊਗੀ ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਮੇਰਾ ਸਹੀ ਹੈ ਜਾਂ ਗਲਤ ਹੈ, ਹਨਾ। ਦਾਰੂ ਕਹਿੰਦੇ ਨੇ ਬਹੁਤ ਹੁੰਦੀ ਮਾੜੀ, ਦਾਰੂ ਕਹਿੰਦੇ ਨੇ ਬਹੁਤ ਹੁੰਦੀ ਮਾੜੀ, ਤੇ ਲੋਕਾਂ ਨੇ ਹੰਗਾਰਾ ਭਰਤਾ। ਜਿਹੜੇ ਘਰ ਵਿੱਚ ਦਾਰੂ ਕਹਿੰਦੇ ਵੜ ਗਈ ਤੇ ਘਰ ਸਾਰਾ ਵਿਹਲਾ ਕਰਤਾ। ਜਿਹੜੇ ਘਰ ਵਿੱਚ ਦਾਰੂ ਕਹਿੰਦੇ ਵੜ ਗਈ ਤੇ ਘਰ ਸਾਰਾ ਵਿਹਲਾ ਕਰਤਾ। ਪਹਿਲਾਂ ਪਹਿਲਾਂ ਬਾਪ ਨੇ ਕੀ ਦਾਰੂ ਵਿੱਚੋਂ ਖੱਟਿਆ ਤੇ ਦਾਰੂ ਤਾਂ ਜਿਉਂਦੇ ਨੂੰ ਖਾ ਗਈ। ਅੱਧੀ ਉਮਰ ਸੀ ਬਾਪ ਕਹਿੰਦੇ ਮਰ ਗਿਆ ਤੇ ਚੰਦਰੀ ਵਿਛੋੜਾ ਪਾ ਗਈ। ਦਾਰੂ ਪੀ ਕੇ ਸੀਗਾ ਥਾਂ ਥਾਂ ਤੇ ਡਿੱਗਦਾ, ਦਾਰੂ ਦਾਰੂ ਪੀ ਕੇ ਸੀਗਾ ਥਾਂ ਥਾਂ ਤੇ ਡਿੱਗਦਾ ਤੇ ਬੱਚਿਆਂ ਨੂੰ ਵਿਚਾਲੇ ਛੱਡਤਾ। ਜਿਹੜੇ ਘਰ ਵਿੱਚ ਦਾਰੂ ਕਹਿੰਦੇ ਵੜ ਗਈ ਤੇ ਦਾ ਘਰ ਸਾਰਾ ਵਿਹਲਾ ਕਰਤਾ। ਜਿਹੜੇ ਘਰ ਵਿੱਚ ਦਾਰੂ ਕਹਿੰਦੇ ਵੜ ਗਈ ਤੇ ਘਰ ਸਾਰਾ ਵਿਹਲਾ ਕਰਤਾ। ਜਿਹੜੇ ਰਸਤੇ ਤੇ ਚੱਲਦਾ ਸੀ ਪਾਪਾ ਤੇ ਮੁੰਡਾ ਉਸ ਰਾਹ ਪੈ ਗਿਆ। ਜਿਹੜੇ ਰਸਤੇ ਤੇ ਚੱਲਦਾ ਸੀ ਪਾਪਾ ਤੇ ਮੁੰਡਾ ਉਸ ਰਾਹ ਪੈ ਗਿਆ। ਉਹ ਵੀ ਛੱਡ ਗਿਆ, ਬੱਚੇ ਸੀ ਵਿਚਾਰੇ ਤੇ ਬੱਚਿਆਂ ਨੂੰ ਅਲਵਿਦਾ ਕਹਿ ਗਿਆ। ਪਿਓ ਪੁੱਤਾਂ ਨੂੰ ਸ਼ਰਾਬ ਕਹਿੰਦੇ ਖਾ ਗਈ, ਪਿਓ ਪੁੱਤਾਂ ਨੂੰ ਸ਼ਰਾਬ ਕਹਿੰਦੇ ਖਾ ਗਈ ਤੇ ਦਾਰੂ ਨੇ ਕੰਗਾਲ ਕਰਤਾ। ਜਿਹੜੇ ਘਰ ਵਿੱਚ ਦਾਰੂ ਕਹਿੰਦੇ ਵੜ ਗਈ ਤੇ ਘਰ ਸਾਰਾ ਵਿਹਲਾ ਕਰਤਾ। ਜਿਹੜੇ ਘਰ ਵਿੱਚ ਦਾਰੂ ਕਹਿੰਦੇ ਵੜ ਗਈ ਤੇ ਘਰ ਸਾਰਾ ਵਿਹਲਾ ਕਰਤਾ। ਦਾਰੂ ਘਰ ਵਿੱਚ ਕੱਢਣੀ ਆ ਮਾੜੀ ਤੇ ਘਰ ਵਿੱਚ ਬੂਟੇ ਲੱਗਦੇ। ਜਿਹਦੇ ਘਰ ਵਿੱਚ ਜਿਹਦੇ ਘਰ ਵਿੱਚ ਖੁਸ਼ੀਆਂ ਨੇ ਹੁੰਦੀਆਂ ਤੇ ਸਾਰੇ ਕਹਿੰਦੇ ਸੁਖੀ ਵਸਦੇ। ਇੱਕ ਸਾਲ ਬਾਅਦ ਚੰਦਰੀ ਸ਼ਰਾਬ ਨੇ, ਇੱਕ ਘਰ ਵਿੱਚ ਚੰਦਰੀ ਸ਼ਰਾਬ ਨੇ ਤੇ ਸਾਲ ਬਾਅਦ ਸੋਗ ਕਰਤਾ। ਜਿਹੜੇ ਘਰ ਵਿੱਚ ਦਾਰੂ ਕਹਿੰਦੇ ਵੜ ਗਈ ਤੇ ਘਰ ਤਾਂ ਕੰਗਾਲ ਕਰਤਾ। ਜਿਹੜੇ ਘਰ ਵਿੱਚ ਦਾਰੂ ਕਹਿੰਦੇ ਵੜ ਗਈ ਤੇ ਘਰ ਸਾਰਾ ਵਿਹਲਾ ਕਰਤਾ।
ਕਹਿੰਦੇ ਬੋਤਲ ਦੇ ਉੱਤੇ ਉਹ ਤਾਂ ਲਿਖਦੇ, ਸਿਹਤ ਲਈ ਦਾਰੂ ਮਾੜੀ ਐ। ਜਿਹੜਾ ਦਾਰੂ ਪੀਂਦਾ ਕਹਿੰਦੇ ਰੱਜ ਰੱਜ ਕੇ ਤੇ ਕਰੇ ਸਿਵਿਆਂ ਦੀ ਤਿਆਰੀ ਐ। ਜਿਹੜਾ ਦਾਰੂ ਪੀਂਦਾ ਕਹਿੰਦੇ ਰੱਜ ਰੱਜ ਕੇ ਤੇ ਕਰੇ ਸਿਵਿਆਂ ਦੀ ਤਿਆਰੀ ਐ। ਆਖੇ ਅਨਪੜ੍ਹ ਜੈ ਸਿੰਘ ਵਾਲਾ, ਆਖੇ ਅਨਪੜ੍ਹ ਜੈ ਸਿੰਘ ਵਾਲਾ ਤੇ ਦਾਰੂ ਨੇ ਜੱਬ ਵੜਤਾ। ਜਿਹੜੇ ਘਰ ਵਿੱਚ ਦਾਰੂ ਕਹਿੰਦੇ ਵੜ ਗਈ ਤੇ ਘਰ ਸਾਰਾ ਵਿਹਲਾ ਕਰਤਾ। ਜਿਹੜੇ ਘਰ ਵਿੱਚ ਦਾਰੂ ਕਹਿੰਦੇ ਵੜ ਗਈ ਤੇ ਘਰ ਸਾਰਾ ਵਿਹਲਾ ਕਰਤਾ।